हां जी मैं एक प्रशासन ਨੂੰ ਜੇ ਸਰਕਾਰ ਨੂੰ ਇੱਕ ਬੇਨਤੀ ਕਰਨਾ ਚਾਹੁੰਦੇ ਆਂ ਪੀ ਜਿਹੜਾ ਦਿਨ ਦਿਹਾੜੇ ਅੱਜ ਲੁੱਟ ਹੋਈ ਆ ਪਿੰਡ ਖੈਰਾ ਕਲਾ ਜ਼ਿਲ੍ਹਾ ਗਰਦਾਸਪੁਰ ਨੇੜੇ ਫਤੇਗੜ ਚੂੜੀਆਂ ਇਹ ਜਿਹੜੀ ਆ ਲੁੱਟਿਆ ਜਿਹੜੀ ਨਸ਼ੇ ਕਰਕੇ ਹੁੰਦੀ ਆ ਨਸ਼ਾ ਜਿਹੜਾ ਵਾ ਬਹੁਤ ਜ਼ਿਆਦਾ ਵੇਖਣ ਡਿਆ ਵਾ ਬਹੁਤ ਮਾੜਾ ਹਾਲ ਆ ਤੇ ਸਰਕਾਰ ਨਾਥ ਪਾਉਣਾ ਚਾਵੇ ਤੇ ਇੱਕ ਦਿਨ ਚ ਖਤਮ ਕਰ ਸਕਦੀ ਆ ਪਰ ਸਰਕਾਰ ਦਾ ਇਧਰ ਕੋਈ ਧਿਆਨ ਨਹੀਂ ਆ ਨਸ਼ਾ ਬੋਧ ਹੋਣ ਕਰਕੇ ਜਿਹੜੇ ਦਿਨ ਦਿਹਾੜੇ ਜਿਹੜੇ 12 12:30 ਵਜੇ ਲੁੱਟਖੋਟ ਹੋਈ ਆ ਤੇ ਸਰਕਾਰ ਨੂੰ ਇਹ ਵੀ ਚਾਹੀਦਾ ਵੀ ਜਿੱਥੇ ਇਹ ਕਹਿ ਰਹੀ ਆ ਵੀ ਅਸੀਂ ਇੰਨਾ ਕਰਨ ਆਪਾਂ ਨਸ਼ੇਵਾਲ ਧਿਆਨ ਦੇਣ ਡਿਆ ਤੇ ਮੇਰੇ ਖਿਆਲ ਚ ਕੋਈ ਧਿਆਨ ਨਹੀਂ ਆ ਚੱਲਦੇ ਰਾਹੀ ਜਿਹੜੇ ਆ ਉਹ ਲੁੱਟੇ ਜਾਣ ਡਿਆ ਇਹ ਰੋਡ ਤੇ ਪਤਾ ਨਹੀਂ ਵੀ ਰੋਜ਼ ਕਿੰਨੀਆਂ-ਕਿੰਨੀਆਂ ਚੋਰੀਆਂ ਹੁੰਦੀਆਂ ਪਰ ਅੱਜ ਜਿਹੜੀ ਵੱਡੀ ਵੱਡੀ ਜਿਹੜੀ ਜਫਾਰਦਤ ਹੋਈ ਆ ਇੱਥੇ ਸਾਰੇ ਲੋਕੀ ਬੜਾ ਪਰੇਸ਼ਾਨ ਹੋ ਗਏ ਆ ਵੀ ਜਾਣਾ ਆਉਣਾ ਘਰੋਂ ਨਿਕਲਣਾ ਮੁਸ਼ਕਲ ਹੋ ਗਿਆ ਤੇ ਜੁੱਦੀ ਸਰਕਾਰ ਨੂੰ ਬੇਨਤੀ ਆ ਵੀ ਇਹ ਜਿਹੜੇ ਰੋਡ ਆ ਮੋੜ ਆ ਇਹਨਾਂ 'ਸੇ ਸੀਸੀਟੀ ਵੀ ਕੈਮਰੇ ਲੱਗਣੇ ਚਾਹੀਦੇ ਆ ਇੰਨਾ ਵਿੱਚੋਂ ਪਤਾ ਲੱਗ ਸਕੇ ਵੀ ਇਹਨਾਂ ਦੇ ਵੀ ਚੋਰ ਕਿੱਧਰ ਨੂੰ ਗਿਆ ਜਿਹੜਾ ਫੜਨ ਵਾਸਤੇ ਪ੍ਰਸ਼ਾਸਨ ਨੂੰ ਵੀ ਜਿਹੜਾ ਸੌਖਾ ਤਰੀਕੇ ਨਾਲ ਜਿਹੜਾ ਵਾ ਚੋਰ ਕਾਬੂ ਕਰ ਸਕੇ ਇੱਕ ਜੀ ਖਰਗੋਲਮੇਂ ਦੇ ਵਿੱਚ ਇੱਕ ਜਿਹੜਾ ਜਗਰਾ ਸਿੰਘ ਨਾਂ ਦਾ ਵਿਅਕਤੀ ਹੈ ਇਹ ਸੀਐਨਸੀ ਇੱਕ ਕਰਦਾ ਇੱਥੇ ਪੈਨਸ਼ਨ ਫੇਰਾ ਬਣਦਾ ਵਾ ਇਹਦੇ ਕੋਲ ਥੋੜਾ ਕੈਸ਼ ਸੀਗਾ ਕਰੀਬ ਅਜੇ ਨੂੰ ਐਗਜ਼ੈਕਟਲੀ ਪਤਾ ਨਹੀਂ ਹੈ ਅਰਾਊਂਡ 1.5 ਲੱਖ ਦੱਸ ਰਿਹਾ 1.5 ਲੱਖ ਰੁਪਏ ਦੇ ਕਰੀਬ ਕੈਸ਼ ਸੀਗਾ ਤੇ ਹਾਲ ਦੀ ਘੜੀ ਸਿਰਫ ਸਰਪੋਹੀ ਇਨਫੋਰਮੇਸ਼ਨ ਹੈ ਵੀ ਪੰਜ ਮੁੰਡੇ ਜਿਹੜੇ ਆ ਦੋ ਮੋਟਰਸਾਈਕਲਾਂ ਤੇ ਆਏ ਆ ਤੇ ਇਹਨਾਂ ਨੂੰ ਜਿਹੜਾ ਵਾ ਆ ਗਨਪੌਂਟ ਤੇ ਨਾਲ ਦੇ ਕੋਲੋ ਕੈਸ਼ ਜਿਹੜਾ ਆਖੋ ਕੇ ਉਹ ਚਲੇ ਗਿਆ। ਉਹ ਅਸੀਂ ਲੱਗੇ ਆਂ, ਟੀਮਸ ਲੱਗੀਆਂ, ਜਲਦੀ ਫੜ ਲੈਣਗੇ। ਸਰ ਆਂਦੇ ਰੇਕੀ ਵੀ ਕੀਤੀ ਗਈ ਹੈ। ਉਸ ਚੈੱਕ ਕਰ ਰਹੇ ਹਾਂ ਜੀ ਸਾਰਾ, ਹਜੇ ਨਹੀਂ ਜਲਦੀ ਜੀ ਅਸੀਂ ਤੁਹਾਨੂੰ ਦੱਸ ਸਕਦੇ ਵੀ ਰੇਕੀ ਕੀਤੀ ਗਈ ਹੈ ਜਾਂ ਨਹੀਂ ਕੀਤੀ ਗਈ ਹੈ। ਉਹ ਸਾਰਾ ਅਸੀਂ ਦੇਖ ਰਹੇ ਹਾਂ ਸਾਰਾ। ਸਰ ਸੀਸੀਟੀਵੀ ਜੀ ਲੱਗੀ। ਸਾਰਾ ਕੋਈ ਆਪਣੇ ਟੈਕਨੀਕਲ ਤਰੀਕੇ ਨਾਲ ਸੀਸ ਹੋਰ ਵੀ ਕਈ ਚੀਜ਼ਾਂ ਹੈ ਗਿਆ। ਸਿਰਫ ਸੀਸੀਟੀਵੀ ਨਹੀਂ, ਹੋਰ ਵੀ ਕਈ ਚੀਜ਼ਾਂ ਨੇ ਅਸੀਂ ਸਾਰਾ ਐਨਲਾਈਜ਼ ਕਰ ਰਹੇ ਹਾਂ। ਤੇ ਸਾਨੂੰ ਇੱਕ ਦੋ ਕਲੂਜ਼ ਕਾਫੀ ਮਿਲ ਗਏ ਨੇ ਜਰੂਰ ਜਲਦੀ ਅਸੀਂ ਇਹ ਟ੍ਰੇਸ ਕਰ ਲਾਂਗੇ ਸਰ ਜੀ ਬਰਾਸ ਸਿੰਘ ਉਹ ਮਾਲਕ ਦੱਸ ਰਿਹਾ ਸੀ ਕਿ ਕਾਫੀ ਉਹ ਜੁਰਮਪੇਸ਼ੀ ਵਾਲੇ ਬੰਦੇ ਲੱਗ ਰਹੇ ਸੀ ਹਾਂ ਬਿਲਕੁਲ ਬਿਲਕੁਲ ਜੀ ਉਹ ਅਸੀਂ ਸਾਰਾ ਕੁਝ ਤੁਹਾਨੂੰ ਕੋ ਦੱਸ ਰਹੇ ਹਾਂ ਜੀ ਕਿ ਸਾਡੇ ਟਾਰਗੇਟ ਤੇ ਨੇ ਸਾਨੂੰ ਕਾਫੀ ਕਲੂ ਮਿਲੇ ਆ ਤੇ ਅਸੀਂ ਉਹਨਾਂ ਤੇ ਵਰਕ ਕਰ ਰਹੇ ਹਾਂ ਜਲਦੀ ਜਿਹੜੇ ਟ੍ਰੇਸ ਕਰ ਲਏ ਜਾਣਗੇ ਸਰ ਇਹ ਲੋਕ ਕਹਿ ਰਹੇ ਨੇ ਅਕਸਰ ਹੀ ਜਿਹੜੀਆਂ ਇਹ ਵਾਰ ਦਿੱਤਾ ਇਹ ਛੜਕ ਤੇ ਹੁੰਦੀਆਂ ਕਿ ਇਹ ਕੀ ਇਹਦੇ ਵਿੱਚ ਪ੍ਰੋਟੈਕਸ਼ਨ ਨਹੀਂ ਦਿੱਤੀ ਜਾ ਸਕਦੀ ਨੇ ਇਹ ਵੀ ਕੋਈ ਗੱਲ ਨਹੀਂ ਹੈ ਕਿ ਮੇਰੇ ਤਾਂ ਟਾਈਮ ਦੀ ਮੈਂ ਮੇਰੀ ਪੋਸਟਿੰਗ ਰੀਸੈਂਟਲੀ ਹੋਈ ਹੈ ਇਹ ਫਸਟ ਟਾਈਮ ਹੈ ਔਰ ਮੈਂ ਅੱਜ ਇਸ ਵਾਰ ਲਾਸਟ ਪਿੰਡ ਬੰਦਾ ਹੈ ਬਿਲਕੁਲ ਮਜੀਠੇ ਤੇ ਦੇ ਨਾਲ ਐਡਜੋਇਨਿੰਗ ਜਿਹੜਾ ਮਜੀਠਾ ਸ਼ੁਰੂ ਹੋ ਜਾਂਦਾ ਕਣੀਏ ਕੇ ਬਾਂਗਰ ਦਾ ਆਲਮੋਸਟ ਬਿਲਕੁਲ ਲਾਸਟ ਪਿੰਡ ਹੈ ਉਹਨਾਂ ਦੇ ਬਾਰਡਰ ਤੇ ਹੈ ਤੇ ਤੁਹਾਡੀ ਐਂਟਰੀ ਫਤਿਹਗੜ ਚੂਹੀ ਹੈ ਨਹੀਂ ਉਹ ਉਹ ਤਾਂ ਸਾਈਡ ਤੇ ਆਇਆਦਾ ਨਾ ਬੇਸਿਕਲੀ ਜਿਹੜਾ ਇਹਦਾ ਰੂਟ ਜਿਹੜਾ ਬਣਿਆ ਹੈਗਾ ਵਾ ਉਹ ਮਜੀਠਾ ਸਾਈਡੋਂ ਉਹਨਾਂ ਦਾ ਰੂਟ ਬਣਿਆ ਉਹ ਅਸੀਂ ਉਧਰੋਂ ਸਾਰਾ ਦੇਖ ਰਹੇ ਹਾਂ ਕਰ ਰਹੇ ਹਾਂ ਤੇ ਇਹੋ ਜੀ ਕੋਈ ਗੱਲ ਨਹੀਂ ਫਸਟ ਇਨਸੀਡੈਂਟ ਦੀ ਮ ਅਟਾ ਇਹਦੇ ਲਈ ਅਸੀਂ ਪ੍ਰੋਪਰ ਜਿਹੜੀ ਪੈਟਰੋਲਿੰਗ ਸਾਡੀ ਹੋ ਰਹੀ ਹੈ ਇਨਫੈਕਟ ਤੁਹਾਨੂੰ ਮੈਂ ਦੱਸ ਦਵਾਂ ਜਿਸ ਟਾਈਮ ਦੀ ਵਾਰਦਾਤ ਆ ਬਿਲਕੁਲ ਲਾਗੇ ਪਿੰਡ ਹੈਗਾ ਬੁੱਢਾ ਥੇ ਤੇ ਸਾਡਾ ਜਿਹੜਾ ਐਸ ਐਚਓ ਨ ਚੌਕੀ ਚ ਦੋਨੇ ਉੱਥੇ ਸੀਗੇ ਪ੍ਰੈਜੈਂਸੀ ਮੈਂ ਉਹਨਾਂ ਨੂੰ ਕਿਸੇ ਜਿਹੜਾ ਇਹੋ ਹੀ ਕੋਈ ਸਸਪੈਕਟਡ ਸੀ ਸਾਡੇ ਉੱਥੇ ਦੇ ਉਸ ਏਰੀਆ ਦੇ ਨਾਲ ਭੇਜਿਆ ਸੀ ਜਲਦੀ ਨੂੰ ਅਸੀਂ ਟ੍ਰੇਸ ਕਰ ਲਾਂਗੇ ਥੈਂਕ ਯੂ ਸਾਚੀ ਕਾਲ ਜੀ ਮੇਰਾ ਪਿੰਡ ਖੈਰਾ ਕਲਾ ਜਿੱਥੇ ਵਾਰਦਾਤ ਹੋਈ ਹੈ ਗੁਰੂ ਨਾਨਕ ਕੰਪਿਊਟਰ ਸੈਂਟਰ ਸੀਐਸਸੀ ਸੈਂਟਰ ਆ ਜੋ ਕਿ ਸੂਬਾ ਗੈਂਦਨ ਦੇ ਨਾਲ ਜਾਣਾ ਜਾਂਦਾ ਜੋ ਬਹੁਤ ਵਧੀਆ ਮੁੰਡੇ ਆ ਕੰਮ ਕਰ ਤੇ ਪੈਸਾ ਦਾ ਲਾਂਡ ਜਾਣ ਕਰਦੇ ਜਿੱਥੇ ਅੱਜ ਦਿਨੇ ਦੁਪਹਿਰੇ 12:30 ਵਜੇ ਦੇ ਕਰੀਬ 6 ਨਕਾਬਪੋਸ਼ ਆਏ ਨੇ ਜਿਹੜੇ ਚਾਰ ਅੰਦਰ ਚਲ ਗਏ ਜਿੰਨਾਂ ਕੋ ਕੁਝ ਮਾਰੂ ਹਥਿਆਰ ਸੀ ਤੇ ਉਥੇ ਇਹਨਾਂ ਕੋਲੋਂ 1.5 ਲੱਖ ਰੁਪਏ ਦੇ ਕਰੀਬ ਨਕਦੀ ਪੰਜ ਲੈਪਟਾਪ ਇੱਕ ਲੈਪਟਾਪ ਤੇ ਪੰਜ ਮੋਬਾਈਲ ਖੋ ਕੇ ਲੈ ਗਏ ਤੇ ਬੜੀ ਹੀ ਤੇਜ਼ੀ ਦੇ ਨਾਲ ਅੱਗੇ ਨੂੰ ਵਧ ਗਏ ਤੇ ਅਸੀਂ ਹਰ ਦੇ ਉਹ ਲਾਗੇ ਦੇ ਵਿੱਚ ਤਕਰੀਬਨ ਹੀ ਲੁੱਟਾਂ ਹੋ ਰਹੀਆਂ ਵਾ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਜਲੋ ਪੁਲਿਸ ਪ੍ਰਸ਼ਾਸਨ ਨੂੰ ਰਿਪੋਰਟ ਕੀਤੀ ਪੁਲਿਸ ਪ੍ਰਸ਼ਾਸਨ ਉਸੇ ਵਿੱਚ ਆ ਗਿਆ ਇਹਨਾਂ ਲੁੱਟਾਂ ਹੋਵਾਂ ਦਾ ਕਾਰਨ ਵੱਡਾ ਇਹ ਆ ਨਸ਼ਾ ਜੋ ਕਿ ਪਿੰਡਾਂ ਦੇ ਵਿੱਚ ਆਮ ਮਿਲਦਾ ਵਾ ਨਸ਼ੇੜੀ ਜਿਹੜੇ ਤੁਰੇ ਫਿਰਦੇ ਨੇ ਇਹੋ ਹੀ ਲੁੱਟਾਂ ਖੋਹਾਂ ਨੂੰ ਅੰਜਾਮ ਦਿੰਦੇ ਨੇ ਸੋ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਕਿ ਇਹੋ ਜਿਹੇ ਗਲਤ ਅੰਸਰਾਂ ਨੂੰ ਅਸਰਾਰਤੀ ਅੰਸਰਾਂ ਨੂੰ ਨੱਥ ਪਾਈ ਜਾਵੇ ਤਾਂ ਕਿ ਪੰਜਾਬ ਦੇ ਵਿੱਚ ਜੋ ਲੁੱਟਾਂ ਖੋਹਾਂ ਬੰਦ ਹੋਣ ਚਾਹੇ ਸਰਕਾਰ ਨੂੰ ਬੇਨਤੀ ਹੈ ਕਿ ਕਾਨੂੰਨ ਬਣਾਇਆ ਜਾਵੇ ਜੋ ਕੋਈ ਲੁੱਟਖੋ ਕਰਦਾ ਫੜਿਆ ਜਾਵੇ ਉਹਨੂੰ 10 ਸਾਲ ਦੀ ਟੈਕਟ ਸਜ਼ਾ ਦਿੱਤੀ ਜਾਵੇ ਕਾਨੂੰਨ ਬਣ ਜੇ ਆਪੇ ਕੋਈ ਨਾ ਸੱਚਾ ਚਾਹੇ ਜਿੱਤਾ ਜੋਗੀ ਸਰਕਾਰ ਨੇ ਕੀਤਾ ਉੱਤਰ ਪ੍ਰਦੇਸ਼ ਦੇ ਵਿੱਚ ਪੀ ਬਿਲਕੁਲ ਵਧੀਆ ਉਥੇ ਲਾ ਲ ਆਰਡਰ ਹੋ ਗਿਆ ਪੰਜਾਬ ਦੇ ਵਿੱਚ ਬਿਲਕੁਲ ਸਥਿਤੀ ਖਰਾਬ ਹੋ ਗਈ ਹੈ ਲਾਣ ਆਰਡਰ ਕਿ ਕਿਤੇ ਲੋਟ ਹੋ ਰਹੀ ਹੈ ਕਿਤੇ ਕਿਤੇ ਲੋਟ ਹੋ ਰਹੀ ਹੈ